ਸਤਿ ਸ੍ਰੀ ਅਕਾਲ ਸਾਰਿਆਂ ਨੂੰ। AMBEDKAR ACADEMY SANGRUR ਦੇ ਵੱਲੋਂ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ। ਸੋ ਜਿੰਨੇ ਵੀ ਸਤਿਕਾਰਯੋਗ ਵਿਦਿਆਰਥੀ ਲਾਈਵ ਕਲਾਸ ਦੇ ਨਾਲ ਜੁੜ ਚੁੱਕੇ ਆ, ਕਿਰਪਾ ਕਰਕੇ ਸਾਰੇ ਹੀ ਵਿਦਿਆਰਥੀ ਜਲਦੀ ਨਾਲ ਆਪਣੀ ਆਪਣੀ ਅਟੈਂਡੈਂਸ ਸਾਂਝੀ ਕਰ ਦਿਓ ਜੀ। ਕਲਾਸ ਦਾ ਲਿੰਕ ਆਪਣੇ ਨਾਲ ਦੇ ਸਾਥੀਆਂ ਤੱਕ ਸਾਂਝਾ ਕਰਨ ਦੀ ਕਿਰਪਾਲਤਾ ਕਰਿਓ। ਬਿਨਾਂ ਕਿਸੇ ਦੇਰੀ ਤੋਂ ਸ਼ੁਰੂਆਤ ਕਰਾਂਗੇ ਆਪਾਂ, ਬਹੁਤ ਹੀ ਇੰਪੋਰਟੈਂਟ ਹੋਏਗਾ। 576 ਨੰਬਰ ਮੁਕਾਬਲਾ ਹੋਏਗਾ ਹਿਸਟਰੀ ਤੇ ਪੋਲੀਟੀਕਲ ਦਾ, ਜਿਸ ਵਿੱਚ ਬਿਲਕੁਲ ਸਿਲੈਕਟਡ MCQ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਬੇਨਤੀ ਹੈ, ਕਿਰਪਾ ਕਰਕੇ ਸਾਰੇ ਹੀ ਵਿਦਿਆਰਥੀ ਜਲਦੀ ਦੇ ਨਾਲ ਆਪਣੀ ਇਸ ਕਲਾਸ ਨੂੰ ਲਾਈਕ ਔਰ ਸ਼ੇਅਰ ਕਰ ਦਿਓ ਜੀ। ਰਿਪਲਾਈ ਕਰਿਓ ਜੀ, ਤੁਹਾਡੇ ਤੱਕ ਮੇਰੀ ਆਵਾਜ਼ ਅਤੇ ਵੀਡੀਓ ਸੀ ਪਹੁੰਚ ਰਹੀ ਹੈ, ਤਾਂ ਕਿ ਆਪਾਂ ਨੂੰ ਚੱਲਦੀ ਕਲਾਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸਾਰੇ ਹੀ ਵਿਦਿਆਰਥੀ ਰਿਪਲਾਈ ਕਰ ਦਿਓ, ਤੁਹਾਡੇ ਤੱਕ ਆਵਾਜ਼ ਤੇ ਵੀਡੀਓ ਸੀ ਪਹੁੰਚ ਰਹੀ ਹੈ। ਸੋ ਵਿਦਿਆਰਥੀਆਂ ਦੀ ਜਾਣਕਾਰੀ 'ਚ ਵਾਧਾ ਕਰਦੇ ਹਾਂ ਜੀ ਕਿ ਆਪਾਂ 1 ਫਰਵਰੀ ਨੂੰ ਨਵੇਂ ਬੈਚ ਨੇ ਜਿਹੜੇ ਸ਼ੁਰੂ ਕਰਨੇ ਆ। ਸੋ ਅਗਰ ਤੁਸੀਂ ਮੰਥਲੀ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਹਿਸਟਰੀ, ਪੋਲੀਟੀਕਲ ਅਤੇ ਪੰਜਾਬੀ ਦੇ ਮੰਥਲੀ ਬੈਚ ਅਗਰ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਅੱਜ ਸੰਪਰਕ ਕਰ ਸਕਦੇ ਹੋ ਜੀ। ਸਾਡੇ ਕੋਲ ਸਿਰਫ ਕੁਝ ਕੁ ਟੋਕਨ ਬਾਕੀ ਹੈ, ਉਸ ਤੋਂ ਬਾਅਦ ਮੰਥਲੀ ਬੈਚ ਦੇ ਵਿੱਚ ਨੰਬਰ ਐਡ ਨਹੀਂ ਹੋਏਗਾ। ਸੰਬੰਧਿਤ ਵਿਦਿਆਰਥੀ ਜਲਦੀ ਦੇ ਨਾਲ ਆਪਣੇ ਨਾਮ ਸਾਡੇ ਕੋਲੇ ਸਕਦੇ ਹੋ ਜੀ। ਸੋ ਸਟਾਰਟਿੰਗ ਕਰਨ ਲੱਗਿਆ, ਸਾਰੇ ਵਿਦਿਆਰਥੀ ਅਖੀਰ ਤੱਕ ਬਣੇ ਰਹੋ। ਸਲਤਨਤ ਕਾਲ ਦੇ ਦੌਰਾਨ ਇਹਨਾਂ ਚੋਂ ਕਿਹੜਾ ਸ਼ਾਹੀ ਸਕੱਤਰੇਤ ਦੀ ਨੁਮਾਇੰਦਗੀ ਕਰਦਾ ਸੀ?
ਸਲਤਨਤ ਕਾਲ ਦੇ ਦੌਰਾਨ ਇਹਨਾਂ ਚੋਂ ਕਿਹੜਾ ਵਿਭਾਗ ਸਕੱਤਰੇਤ ਦੀ ਨੁਮਾਇੰਦਗੀ ਕਰਦਾ ਸੀ? ਬੇਨਤੀ ਹੈ, ਕਿਰਪਾ ਕਰਕੇ ਲਾਈਕ ਔਰ ਸ਼ੇਅਰ ਕਰ ਦਿਓ ਕਲਾਸ ਨੂੰ, ਬਹੁਤ ਇੰਪੋਰਟੈਂਟ ਕਲਾਸ ਹੋਏਗੀ ਤੁਹਾਡੇ ਲਈ। ਸਕੱਤਰੇਤ ਦੀ ਨੁਮਾਇੰਦਗੀ ਕਰਦਾ ਸੀ 1888 ਨੰਬਰ, ਦੀਵਾਨ ਇੰਸਾ, ਬੀ ਤੁਹਾਡਾ ਰਾਈਟ। ਕਿਰਪਾ ਕਰਕੇ ਸਾਰੇ ਵਿਦਿਆਰਥੀ ਰਿਪਲਾਈ ਕਰਿਓ ਜੀ, ਤੁਹਾਡੇ ਤੱਕ ਆਵਾਜ਼ ਅਤੇ ਵੀਡੀਓ ਪ੍ਰੋਪਰ ਆ ਰਹੀ ਹੈ ਜੀ, ਤਾਂ ਕਿ ਆਪਾਂ ਨੂੰ ਚੱਲਦੀ ਕਲਾਸ ਦੇ ਵਿੱਚ ਕੋਈ ਦਿੱਕਤ ਨਾ ਆਵੇ। ਸ਼ੁਰੂਆਤ ਹੈ ਜੀ। ਸਲਤਨਤ ਕਾਲ ਦੇ ਦੌਰਾਨ ਸ਼ਾਹੀ ਵਿਭਾਗ ਦੀ ਨੁਮਾਇੰਦਗੀ ਕਰਦਾ ਸੀ ਦੀਵਾਨ ਇੰਸਾ। ਵਿੱਤੀ ਵਿਭਾਗ ਨੂੰ ਕੀ ਕਹਿੰਦੇ ਸੀ? ਕਿਹੜਾ ਵਿਭਾਗ ਵਿੱਤ ਦੇ ਨਾਲ ਸੰਬੰਧਿਤ ਸੀ? ਕਰਿਓ ਜੀ ਰਿਪਲਾਈ। ਦੀਵਾਨੀ ਵਜ਼ਾਰਤ, ਦੀਵਾਨੀ ਵਜ਼ਾਰਤ ਤੁਹਾਡਾ ਰਾਈਟ ਹੈ। ਦੀਵਾਨੇ ਬੰਦਗਾਨ ਦੀ ਸਥਾਪਨਾ ਕਿਸ ਨੇ ਕੀਤੀ ਸੀ? ਦੀਵਾਨੇ ਬੰਦਗਾਨ ਦੀ ਸਥਾਪਨਾ ਕਿਸ ਨੇ ਕੀਤੀ ਸੀ? ਦੀਵਾਨੇ ਬੰਦਗਾਨ ਦੀ ਸਥਾਪਨਾ ਫਿਰੋਜ਼ ਸ਼ਾਹ ਤੁਗਲਕ, ਫਿਰੋਜ਼ ਸ਼ਾਹ ਤੁਗਲਕ ਰਾਈਟ ਹੈ ਜੀ। ਦਿੱਲੀ ਸਲਤਨਤ ਦੀ ਸਥਾਪਨਾ ਕਿਸ ਨੇ ਕੀਤੀ ਹੈ? ਦਿੱਲੀ ਸਲਤਨਤ ਦੀ ਸਥਾਪਨਾ ਕਿਸ ਨੇ ਕੀਤੀ ਸੀ? ਦਿੱਲੀ ਸਲਤਨਤ ਦੀ ਸਥਾਪਨਾ ਕਿਸ ਨੇ ਕੀਤੀ ਸੀ? ਕੁਤਬਦੀਨ ਐਬਕ, ਕੁਤਬਦੀਨ ਐਬਕ ਤੁਹਾਡਾ ਰਾਈਟ ਹੈ। ਦਿੱਲੀ ਸਲਤਨਤ ਦਾ ਆਖਰੀ ਸੁਲਤਾਨ ਕੌਣ ਸੀ? ਦਿੱਲੀ ਸਲਤਨਤ ਦਾ ਆਖਰੀ ਸੁਲਤਾਨ ਕੌਣ ਸੀ? ਆਖਰੀ ਸੁਲਤਾਨ ਇਬਰਾਹਿਮ ਲੋਧੀ, ਇਬਰਾਹਿਮ ਲੋਧੀ ਤੁਹਾਡਾ ਰਾਈਟ ਹੈ ਜੀ। ਦੀਵਾਨ ਕੋਹੀ ਦੀ ਸਥਾਪਨਾ ਕਿਸ ਨੇ ਕੀਤੀ ਸੀ? ਦੀਵਾਨ ਏ ਕੋਹੀ ਦੀ ਸਥਾਪਨਾ ਕਿਸ ਨੇ ਕੀਤੀ ਸੀ? ਦੀਵਾਨ ਏ ਕੋਹੀ ਦੀ ਸਥਾਪਨਾ ਕਿਸ ਨੇ ਕੀਤੀ ਸੀ? ਮੁਹੰਮਦ ਬਿਨ ਤੁਗਲਕ, ਮੁਹੰਮਦ ਬਿਨ ਤੁਗਲਕ। ਮੁਹੰਮਦ ਬਿਨ ਤੁਗਲਕ ਤੁਹਾਡਾ ਰਾਈਟ ਹੈ। ਦੀਵਾਨ ਆਰਜ ਦੀ ਸਥਾਪਨਾ ਕਿਸ ਨੇ ਕੀਤੀ ਸੀ? ਦੀਵਾਨ ਆਰਜ ਦੀ ਸਥਾਪਨਾ ਕਿਸ ਨੇ ਕੀਤੀ ਸੀ?
ਦੀਵਾਨ ਏ ਆਰਜ ਦੀ ਸਥਾਪਨਾ ਬਲਬਨ ਨੇ। ਬਲਬਨ ਤੁਹਾਡਾ ਬਿਲਕੁਲ ਰਾਈਟ ਹੈ ਜੀ। ਦੀਵਾਨ ਏ ਆਰਜ। ਬਾਹਮਣੀ ਸਾਮਰਾਜ ਦੌਰਾਨ ਤਰਫ ਦਾ ਕੀ ਅਰਥ ਹੈ? ਬਾਹਮਣੀ ਸਾਮਰਾਜ ਦੇ ਦੌਰਾਨ ਤਰਫ ਦਾ ਕੀ ਅਰਥ ਹੈ? ਕਰਿਓ ਜੀ ਰਿਪਲਾਈ। ਤਰਫ ਦਾ ਅਰਥ ਹੈ ਪ੍ਰਾਂਤ। ਤਰਫ ਦਾ ਅਰਥ ਹੈ ਪ੍ਰਾਂਤ, ਬਿਲਕੁਲ ਰਾਈਟ ਹੈ ਜੀ ਤੁਹਾਡਾ। ਬਹਮਣੀ ਸਾਮਰਾਜ ਦੀ ਸਥਾਪਨਾ ਕਦੋਂ ਹੋਈ ਸੀ? ਬਹਮਣੀ ਸਾਮਰਾਜ ਦੀ ਸਥਾਪਨਾ ਕਦੋਂ ਹੋਈ ਸੀ? ਬਿਲਕੁਲ ਜੀ, ਰਿਪਲਾਈ ਕਰ ਦਿਓ। ਬਹਮਣੀ ਸਾਮਰਾਜ ਦੀ ਸਥਾਪਨਾ ਕਦੋਂ ਹੋਈ ਸੀ? 1347 ਦੇ ਵਿੱਚ। 1347 ਦੇ ਵਿੱਚ। ਬਹਮਣੀ ਸਾਮਰਾਜ ਦੀ ਆਰੰਭਿਕ ਰਾਜਧਾਨੀ ਕਿਹੜੀ ਸੀ? ਬਹਮਣੀ ਸਾਮਰਾਜ ਦੀ